ਬੀਤੀ ਰਾਤ ਜਿੱਥੇ ਪੂਰਾ ਭਾਰਤ ਨਿਊਜ਼ੀਲੈਂਡ ਤੇ ਚਾਰ ਵਿਕਟਾਂ ਦੀ ਜਿੱਤ ਨਾਲ ਚੈਂਪੀਅਨ ਟਰਾਫੀ ਦਾ ਜਸ਼ਨ ਮਨਾ ਰਿਹਾ ਸੀ, ਉੱਥੇ Hoshiarpur ਵਿੱਚ ਇੱਕ ਵੱਖਰੀ ਘਟਨਾ ਸਾਹਮਣੇ ਆਈ ਹੈ। Hoshiarpur ਦੇ ਇੱਕ ਇਲਾਕੇ DC Road ਤੇ ਇੱਕ ਵਿਅਕਤੀ ਤੇ ਗੋਲੀ ਚਲਾਉਣ ਦੇ ਦੋਸ਼ ਲੱਗੇ ਹਨ। ਪੀੜਿਤ ਨੌਜਵਾਨ ਦੇ ਅਨੁਸਾਰ ਜਦੋਂ ਉਹ ਭਾਰਤ ਦੀ ਜਿੱਤ ਦਾ ਜਸ਼ਨ ਮਨਾਉਣ ਲਈ ਆਪਣੇ ਘਰ ਦੇ ਬਾਹਰ ਪਟਾਕੇ ਚਲਾ ਰਿਹਾ ਸੀ ਤਾਂ ਉਸ ਦੇ ਗੁਆਂਢੀਆਂ ਨੇ ਉਸ ਤੇ ਗੋਲੀ ਚਲਾ ਦਿੱਤੀ। ਪੂਰਾ ਕੀ ਮਾਮਲਾ ਹੈ, ਤੁਸੀਂ ਵੀ ਵੇਖੋ ਇਹ ਵੀਡੀਓ।
ਕਰਦੇ
ਮਰਜ਼ੀ ਕਰਾਂ, ਇੱਥੇ ਨਹੀਂ ਮੈਂ ਚਲਾਏ, ਮੈਂ ਆਪਣੇ ਘਰ ਚਲਾਏ।
ਕਦੇ ਮੁੜ ਕੇ।
ਤਾਇਆ ਜੀ, ਮੈਂ ਇੱਥੇ ਨਹੀਂ ਚਲਾਏ। ਹਾਂ, ਮੈਂ ਬਹਿਸ ਕਰਦਾ ਹੀ ਨਹੀਂ।
ਤੁਸੀਂ ਨਾ ਕਰੋ, ਤੁਸੀਂ ਫੇਰ ਵੀ ਉਹਨਾਂ ਦੇ ਕਹਿੰਦੇ ਕਹਿੰਦੇ ਪਟਾਕੇ।
ਸਰ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹਨਾਂ ਦਾ ਪਿਸਟਲ ਚੈੱਕ ਕਰਾਇਆ ਜਾਵੇ ਕਿ ਫਾਇਰ ਹੋਇਆ ਕਿ ਨਹੀਂ ਹੋਇਆ।
ਉਹ ਤੇ ਪੁਲਿਸ ਨੇ ਆਪੇ ਹੀ ਲੈ ਲੈਣਾ।
ਹਾਂਜੀ ਸਰ।
ਕਿਹਦੇ ਕੋਲ?
ਇਹਨਾਂ ਨੇ ਕੀਤਾ ਜੀ। ਉਹਨਾਂ ਨੇ ਡਰਿੰਕ ਕੀਤੀ ਹੋਈ ਆ, ਮੇਰੇ ਤੇ ਫਾਇਰ ਕੀਤਾ ਉਹਨਾਂ ਨੇ। ਡਰਿੰਕ ਕੀਤੀ ਹੋਈ ਉਹਨਾਂ ਨੇ।
ਦਰਖਾਸਤ ਲੈ ਲਓ, ਪਿਸਟਲ ਕਰਾ।
ਨਹੀਂ ਆ ਰਹੀ ਸਮਝ ਮੈਨੂੰ।
ਭਾਜੀ, ਮੈਂ ਤੁਸੀਂ ਮੈਂ ਮੈਂ ਮੈਂ- ਮੈਨੂੰ ਜ਼ਿਆਦਾ ਪਤਾ ਕਿ ਤੁਹਾਨੂੰ ਜ਼ਿਆਦਾ ਪਤਾ? ਮੇਰੀ ਚਾਲੀ ਸਾਲ ਨੌਕਰੀ ਹੋ ਗਈ ਆ। ਮੈਂ ਉੱਥੋਂ ਲੈਬੋਰਟਰੀ ਚੈੱਕ ਕਰਾਉਣਾ, ਇੱਥੋਂ ਨਹੀਂ ਕਰਾਉਣਾ।
ਅਸੀਂ ਮਿੱਤਰ ਇਹ ਵੈਰੀਫਾਈ ਕਰਨਾ।
ਠੀਕ ਹੈ, ਲੈਬੋਰਟਰੀ ਚੈੱਕ ਕਰਾਉਣਾ।
ਇਹਨੂੰ ਜੋ ਮਰਜ਼ੀ ਕਰ ਲਓ, ਇਹਦੇ ਵਿੱਚ ਸਭ ਕੁਝ ਆ ਜਾਂਦਾ, ਗੋਲੀ
ਸਭ ਕੁਝ ਆਣਾ, ਲੈਬੋਰਟਰੀ ਤੋਂ ਚੈੱਕ ਕਰਾਉਣਾ ਮੈਂ ਉੱਥੋਂ।
ਸਰ,
ਐਲਮਤ ਤੋਂ ਐਲਮ ਤੋਂ ਚੈੱਕ ਕਰੋ, ਉੱਥੋਂ ਚੈੱਕ ਕਰਾਉਣਾ ਮੈਂ ਆਰਮੋਰ ਤੋਂ।
ਰਿਵੋਲਵਰ ਜਾਂ ਪਿਸਟਲ ਹੀ ਨਹੀਂ?
ਉਹ ਦੂਜਾ।
ਇਹ ਖੋਲ ਕੇ ਦੇਖਿਓ।
ਕੋਈ ਰਹਿਣ ਭਾਜੀ, ਆਪਾਂ
ਪਿਸਟਲ ਹੀ ਆ।
ਪਿਸਟਲ ਹੈ, ਰਿਵੋਲਵਰ ਨਹੀਂ, ਰਿਵੋਲਵਰ ਨਹੀਂ ਹੈ, ਪਿਸਟਲ।
ਆਰਮੋਰ ਤੋਂ ਚੈੱਕ ਕਰਾਵਾਂਗੇ, ਠੀਕ ਹੈ ਨਾ?
ਹਾਂ ਰਿਵੋਲਵਰ ਹੀ ਹੈ, ਠੀਕ ਹੈ ਸਰ।
ਹਾਂ ਹਾਂ ਇੱਦਾਂ ਹੀ।
ਇਹਦਾ ਲਾਇਸੈਂਸ ਵੀ ਦਿਓ ਆਪਣਾ।
ਪਿਸਟਲ ਆ।
ਇਹ ਮੈਂ ਖੋਲ ਦਵਾਂ।
ਇੱਕ ਮਿੰਟ।
ਸਰ, ਇਦਾਂ ਹੋਣਾ ਜੀ।
ਉਹਨੂੰ ਉਹ ਲਾਕ ਲੱਗਾ ਹੁੰਦਾ ਪਿੱਛੇ ਨੂੰ ਲਾਕ ਕਰੋ।
ਸਰ, ਆਹ ਦੇਖੋ, ਇਹਨੂੰ ਕਰੋ ਦੱਬੋ, ਉਹਨੂੰ ਉਹਨੂੰ ਉਧਰ ਕਰੋ।
ਉਹਨਾਂ ਹੇਠ ਨੂੰ ਦਬਾਓ।
ਉਹਨੂੰ ਉਧਰ ਨੂੰ ਕਰੋ। ਹਾਂਜੀ, ਬਸ ਇਦਾਂ ਹੋਣੀ।
ਹੈਗੀ ਆ ਗੋਲੀ।
ਉਹ ਤਾਂ ਭਰਿਆ ਆ।
ਅੱਠ ਤੇ ਤਿੰਨ ਤੇ ਛੇ, ਚੌਦਾਂ ਰੌਂਦ।
ਛੇ ਤੇ ਛੇ ਰੌਂਦ ਵਿੱਚ ਨਾ, ਛੇ ਰੌਂਦ ਆ ਵਿੱਚ ਆ ਤੇ ਅੱਠ ਉਹਦੇ ਮੈਂ- ਉਹਦੇ ਹੋਸਟਲ 'ਚ ਆ।
ਛੇ। ਚੌਦਾਂ ਰੌਂਦ।
ਹਾਂਜੀ ਹਾਂਜੀ।
ਇਹਦਾ ਤੁਹਾਨੂੰ ਦਰਖਾਸਤ ਲਓ ਦੂਜਾ।
ਲਿਖੋ ਸਰ, ਮੈਂ ਇਧਰੋਂ ਲੱਭ ਕੇ ਵੀ ਦਊਂਗਾ। ਮੈਂ ਸਾਰੀ ਰਾਤ ਇੱਥੇ ਬੈਠਾ ਰਹੂੰਗਾ, ਕੋਲ ਵੀ ਲੱਭ ਕੇ ਦਊਂ।
ਸਾਨੂੰ ਲੈ ਲਿਆ। ਨਹੀਂ ਨਹੀਂ, ਹਾਲ ਦੀ ਘੜੀ ਕੋਈ ਨਹੀਂ।
ਇਹ ਕਿੰਨੇ ਰੌਂਦ ਦੀ?
ਸਰ, ਇਸ ਮੌਕੇ ਤੇ ਪੂਰੇ ਪਿੱਚ ਪਾਏ ਗਏ ਨਾ।
ਹੁਣੇ ਹੀ ਇਹਨਾਂ ਨੂੰ ਵੀ ਤੇ ਇਹਨਾਂ ਦੋਨਾਂ ਦਾ ਮੁਲਾਜ਼ਾ ਕਰਾਉਣਾ।
ਚਲੋ ਜੀ, ਚਲੋ ਚਲੋ ਚਲੋ।
ਆਓ।
ਚਲੋ।
ਠੀਕ ਹੈ, ਲਿਓ।
ਚਲੋ।
ਆਜੋ ਭਾਜੀ।
ਜੀ ਸਰ, ਕੀ ਹੈ ਸਾਰਾ ਮਾਮਲਾ ਜੀ?
ਇਹਨਾਂ ਦਾ ਆਪਣੇ ਇੱਕ ਸੌ ਬਾਰਾਂ ਤੇ ਕਾਲ ਆਈ ਸੀ ਏਕਤਾ ਨਗਰ ਤੋਂ।
ਹਾਂਜੀ।
ਕਿ ਕਿ ਮੇਰੇ ਤੇ ਗੋਲੀ ਆਪਣੇ ਗੋਲੀ ਚਲਾਈ ਆ।
ਅੱਛਾ ਜੀ।
ਉਹਦੇ ਸੰਬੰਧ 'ਚ ਅਸੀਂ ਆਏ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਤੇ ਆ ਪਿਸਟਲ ਅਸੀਂ ਲੈ ਲਿਆ ਤੇ ਬਾਅਦ ਬਕਾਇਦਾ ਇਹਨੂੰ ਚੈੱਕ ਕਰਾਵਾਂਗੇ ਆਰਮੋਰ ਤੋਂ ਚੱਲਿਆ ਕਿ ਨਹੀਂ ਚੱਲਿਆ। ਬਾਕੀ ਜੋ ਵੀ ਕਾਰਵਾਈ ਬਣਦੀ ਕਾਨੂੰਨੀ ਉਹ ਕਰਾਂਗੇ ਅਸੀਂ।
ਸਰ, ਕੀ- ਕੀ ਦੱਸਿਆ ਗਿਆ, ਕਿੰਨੇ ਫਾਇਰ ਚੱਲੇ ਆ?
ਇੱਕ ਫਾਇਰ ਕਹਿ ਨਾ ਦੱਸਿਆ।
ਚਾਰ ਫਾਇਰ ਚੱਲੇ ਜੀ, ਚਾਰ।
ਚਾਰ ਫਾਇਰ ਦੱਸੇ ਜੀ ਇਹਨਾਂ ਨੇ।
ਕਾਰਨ ਕੀ ਹੋ ਰਿਹਾ ਅਸਲ ਵਿੱਚ ਫਾਇਰ ਚੱਲਣ ਦਾ?
ਪਤਾ ਨਹੀਂ, ਹੁਣ ਇਹ ਪੁੱਛਾਂਗੇ ਇਹਨਾਂ ਤੋਂ, ਕਰਾਂਗੇ ਤਫਤੀਸ਼ ਕਰਾਂਗੇ, ਪੁੱਛਦੇ ਇਹਨਾਂ ਨੂੰ ਕੀ ਗੱਲ ਹੈ, ਕੀ ਬਾਤ ਹੈ ਜੀ।
ਜੀ ਭਰਾ ਜੀ, ਕੀ ਨਾਂ ਆਪਣਾ?
ਸਰ, ਮੇਰਾ ਨਾਮ ਹਰਪ੍ਰੀਤ ਸੈਣੀ ਹੈ ਜੀ।
ਅਹ ਕੀ ਮਾਮਲਾ ਕੀ ਹੋਇਆ?
ਮਾਮਲਾ ਸਰ ਇਹ ਹੋਇਆ, ਮੈਂ ਆਪਣੇ ਘਰੋਂ, ਸਾਹਮਣੇ ਮੇਰਾ ਘਰ ਆ, ਮੈਂ ਪਟਾਕੇ ਚਲਾ ਰਿਹਾ ਸੀ ਆਪਣੇ ਘਰ ਦੇ ਵਿੱਚ। ਮੇਰੇ ਘਰ ਤੋਂ ਇੱਥੇ ਤੱਕ ਦੂਰੀ ਦੇਖ ਲਓ ਕਿੰਨੀ ਆ, ਇੱਥੇ ਤੱਕ ਮੇਰੀ ਹੱਦ ਆ, ਠੀਕ ਹੈ ਜੀ। ਮੈਂ ਆਪਣੇ ਘਰ ਦੇ ਵਿੱਚ ਪਟਾਕੇ ਚਲਾ ਰਿਹਾ ਸੀਗਾ।
ਇਹ ਬੰਦਾ ਆਪਣੇ ਕੰਮ ਤੋਂ ਆਇਆ, ਠੀਕ ਆ, ਇਹਨਾਂ ਦੇ ਮਦਰ ਬਿਮਾਰ ਆ, ਠੀਕ ਆ, ਚਲੋ ਸਾਨੂੰ ਵੀ ਧੋਖਾ ਬਿਮਾਰ ਆ, ਅਸੀਂ ਆਪਣੇ ਘਰ ਦੇ ਵਿੱਚ ਪਟਾਕੇ ਚਲਾ ਰਹੇ ਆ, ਅਸੀਂ ਕਿਸੇ ਨੂੰ ਕੁਛ ਤਰ੍ਹਾਂ ਕੁਛ ਨਹੀਂ ਕਹਿ ਰਹੇ, ਠੀਕ ਆ ਜੀ। ਇਹਨਾਂ ਨੇ ਮੇਰੇ ਤੇ ਆ ਕੇ ਫਾਇਰ ਕੱਢੇ, ਠੀਕ ਆ ਜੀ। ਮੈਂ ਕੁਛ ਨਹੀਂ, ਮੈਂ ਚਲੋ ਪਹਿਲਾਂ ਫੇਰ ਚਲ ਗਿਆ ਅੰਦਰ ਨੂੰ, ਠੀਕ ਆ, ਮੁੜ ਕੇ ਗਾਲਾਂ ਕੱਢਣ ਲੱਗ ਪਏ, ਠੀਕ ਆ ਜੀ। ਮੈਂ ਬਾਹਰ ਆਇਆ, ਮੈਨੂੰ ਕਹਿੰਦਾ ਇਹਦਾ ਕੰਮ ਕਰਨਾ ਹੀ ਪੈਣਾ, ਠੀਕ ਹੈ। ਅੱਜ ਤੋਂ ਕੁ- ਕੁਛ ਟਾਈਮ ਪਹਿਲਾਂ ਵੀ ਇਹਨੇ ਮੇਰੇ ਤੇ ਪਿਸਟਲ ਕੱਢਿਆ, ਮੈਂ ਉਦੋਂ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ, ਠੀਕ ਆ। ਅੱਜ ਮੈਨੂੰ ਦੁਖੀ ਹੋ ਕੇ ਇਹ ਕੰਮ ਕਰਨਾ ਪਿਆ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਠੀਕ ਆ, ਕੋਈ ਨਹੀਂ ਆਇਆ। ਸਿਟੀ ਥਾਣੇ ਦੇ ਵਿੱਚ ਕਾਲ ਕੀਤੀ, ਆਂਦੇ ਆ ਜੀ, ਚੱਲੇ ਆ ਜੀ, ਆਨੇ ਆ ਜੀ। ਉਹਦੇ ਵਿੱਚ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ, ਉਸ ਕਰਕੇ ਕੋਈ ਕਾਰਵਾਈ ਨਹੀਂ ਹੋਈ ਰਹੀ, ਠੀਕ ਆ ਜੀ। ਇਹਨਾਂ ਦਾ ਮੁੰਸ਼ੀ ਜਿਹੜਾ ਉੱਥੇ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ।
ਪਰ ਹੁਣ ਮੌਕੇ ਤੇ ਪੁਲਿਸ ਆ ਗਈ ਆ?
ਹਾਂ, ਹੁਣ ਆਈ ਆ ਜੀ, ਇੱਕ ਡੇਢ ਘੰ- ਇੱਕ ਘੰਟੇ ਬਾਅਦ ਆਈ ਪੁਲਿਸ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ?
ਪੁਲਿਸ ਨੇ ਕਾਰਵਾਈ ਇਹ ਕੀਤੀ, ਕਹਿੰਦੇ ਸੀ ਅਸੀਂ ਇਹਨਾਂ ਦਾ ਪਿਸਟਲ ਲੈ ਲਿਆ, ਚੈੱਕ ਕਰਾਂਗੇ ਤੇ ਇਹਨਾਂ ਦਾ ਮੁ- ਉਹ ਮੁ- ਆਪਣੇ ਕਰਾਵਾਂਗੇ, ਅ ਮੁਲਾਜ਼ਾ ਕਰਾਵਾਂਗੇ, ਔਰ ਉਲਟਾ ਮੈਨੂੰ ਕਹਿ ਰਹੇ ਕਿ ਤੁਹਾਡਾ ਹੀ ਮੁਲਾਜ਼ਾ ਕਰਾਉਣਾ। ਦੱਸੋ, ਕੰਪਲੇਂਟ ਤਾਂ ਮੈਂ ਕੀਤੀ।
ਜਿਸ ਜਿਹੜੀ ਤੁਸੀਂ ਕਹਿੰਦੇ ਆ ਗੋਲੀ ਚੱਲੀ ਹੈਗੀ ਆ, ਉਸ ਰਿਵਾਲਵਰ ਲੈ ਲਈ ਆ ਨਾ ਪੁਲਿਸ ਨੇ?
ਹਾਂਜੀ, ਰਿਵਾਲਵਰ ਲੈ ਲਈ ਆ ਔਰ ਚੈੱਕ ਕੀਤਾ ਜਾਵੇ, ਪ੍ਰੋਪਰ ਚੈੱਕ ਕੀਤਾ ਜਾਵੇ, ਕਿਸੇ ਦੀ ਉਹ ਸਿਫਾਰਿਸ਼ ਨਾ ਚੱਲੀ ਜਾਵੇ ਉੱਥੇ, ਠੀਕ ਹੈ ਜੀ, ਨਹੀਂ ਤਾਂ ਮੈਂ ਉੱਪਰ ਤੱਕ ਪਹੁੰਚ ਕਰੂੰਗਾ।
ਠੀਕ, ਠੀਕ। ਓਕੇ। ਓਕੇ। ਤੁਹਾਡੇ ਤੇ ਇਲਜ਼ਾਮ ਲੱਗਾ ਕਿ ਤੁਸੀਂ ਜਿਹੜੇ ਹੈਗੇ ਫਾਇਰ ਕੱਢੇ ਹੈਗੇ ਆ, ਕੀ ਕਹੋਗੇ ਤੁਸੀਂ?
ਜੀ ਫਾਇਰ ਕੋਈ ਨਹੀਂ, ਮੈਂ ਮੈਂ ਦੁਕਾਨ ਤੋਂ ਆਇਆ ਸੀਗਾ। ਮਾਤਾ ਹੁਣੀ ਨਾ, ਉਹਨਾਂ ਨੂੰ ਅਟੈਕ ਆਇਆ ਹੋਇਆ ਜੀ, ਤੇ ਉਹ ਅੱਜ ਵੀ ਅਸੀਂ ਸਗੋਂ ਕਿ ਸੋਹਣੀ ਸਾਹਿਬ ਦਾ ਪਾਠ ਉਹਨਾਂ ਦੀ ਚੜ੍ਹਦੀ ਕਲਾ 'ਚ ਕਰਾਇਆ। ਉਹ ਥੋੜਾ ਦਿਮਾਗ ਤੇ ਨਾ ਜਦੋਂ ਮਾੜਾ ਜਿਹਾ ਖੜਾਕਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ। ਜਦੋਂ ਮੈਂ ਆਇਆ, ਮੈਂ ਗੇਟ ਲਾਇਆ, ਮੈਂ ਅੰਦਰ ਬਹਿ ਗਿਆ ਉਹਨਾਂ ਕੋਲ, ਉਹ ਉੱਠੇ ਹੋ ਸੀਗੇ ਤੇ ਉਹ ਫਿਰ ਨਾ ਮੈਂ ਉਹਨਾਂ ਨੂੰ ਜਦੋਂ ਪੁੱਛਿਆ, ਮੈਂ ਕੀ ਗੱਲ ਹੋਈ ਮਾਤਾ, ਕਹਿੰਦੀ ਵੀ ਪਟਾਕੇ ਵੱਜਦੇ, ਪਤਾ ਨਹੀਂ ਕਿਹੜਾ ਮ, ਲੱਗਾ ਆ ਬੁਲਾਉਣ। ਮੈਂ ਕਿਹਾ ਤੂੰ ਸੌਂ ਜਾ। ਕਹਿੰਦੀ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਦਿਮਾਗ 'ਚ ਪੈਂਦੀ ਹਿੱਟ ਹੁੰਦੀ ਜਵਾਬ। ਤੇ ਮੈਂ ਬਾਹਰ ਨਿਕਲਿਆ, ਜਾਨੂੰ ਬਾਪੂ ਹੁਣੀ ਵੀ ਨਿਕਲੇ ਆ, ਇਹ ਸਮਝਾਉਣ ਗਏ ਆ, ਇਹ ਹੱਥੀ ਪੈਣ ਲੱਗ ਪਿਆ ਇਹਨਾਂ ਨੂੰ। ਤੇ ਮੈਂ ਇੱਥੇ ਉਤੋਂ ਇਲਜ਼ਾਮ ਲਾਉਂਦਾ ਪਿਆ ਕਿ ਇਹ ਫਾਇਰ ਕੀਤੇ ਇਹ।
ਕੋਈ ਫਾਇਰ ਚੈੱਕ ਕੀਤੇ ਤੁਸੀਂ ਕਿ ਨਹੀਂ?
ਨਹੀਂ, ਫਾਇਰ ਨਹੀਂ ਕੀਤੇ ਕੋਈ ਵੀ, ਸਿਰਫ ਇਹ ਉੱਥੇ ਪਟਾਕੇ ਪਿਆਉਂਦਾ ਸੀ, ਮੈਂ ਤਾਂ ਇੱਥੋਂ ਗਿਆ।